ਜੇਕਰ ਤੁਸੀਂ ਘਰੋਂ ਇਕੱਲੇ ਬਾਹਰ ਨਿਕਲਦੇ ਹੋ ਤਾਂ ਵੀਡੀਓ ਨੂੰ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਘਰੋਂ ਬਾਹਰ ਇਕੱਲੇ ਨਿਕਲਣ ਦਾ ਸਮਾਂ ਹੁਣ ਨਹੀਂ ਰਿਹਾ। ਪਤਾ ਨਹੀਂ ਲੱਗਦਾ ਕਿਹੜੇ ਮੋੜ ਤੇ ਲੁਟੇਰੇ ਖੜੇ ਹੋਣ ਅਤੇ ਤੁਹਾਡੇ ਕੋਲੋਂ ਤੁਹਾਡਾ ਸਮਾਨ ਲੁੱਟ ਕੇ ਫਰਾਰ ਹੋ ਜਾਣ। ਤੁਸੀਂ ਉਹਨਾਂ ਨੂੰ ਫੜ ਵੀ ਨਹੀਂ ਸਕੋਗੇ, ਕਿਉਂਕਿ ਉਹ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਸਵੀਰਾਂ ਸਾਹਮਣੇ ਆਈਆਂ ਨੇ Ludhiana ਦੇ ਡਾਬਾ ਰੋਡ ਦੀਆਂ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਇੱਕ ਨੌਜਵਾਨ ਆਪਣੇ ਮੋਬਾਈਲ ਦੇ ਗੱਲਾਂ ਕਰਦਾ ਹੋਇਆ, ਆਪਣੇ ਮੋਬਾਈਲ ਨੂੰ ਚਲਾਉਂਦਾ ਹੋਇਆ ਆਰਾਮ ਦੇ ਨਾਲ ਸੜਕ ਤੇ ਆਂਦਾ ਹੈ ਤੇ ਪਿੱਛੋਂ ਹੀ ਹੈਲਮਟ ਪਾ ਕੇ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਲੁਟੇਰਾ ਜਾਣ ਜਾਂਦਾ ਹੈ ਕਿ ਉਸ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਨੇ, ਜਿਸ ਤੋਂ ਬਾਅਦ ਉਹ ਆਪਣਾ ਮੋਬਾਈਲ ਪਰਾਂ ਸੁੱਟ ਦਿੰਦਾ ਹੈ। ਪਰ ਤਸਵੀਰਾਂ 'ਚ ਵੇਖੋ ਕਿ ਲੁਟੇਰਾ ਉਸ ਨੂੰ ਫੜਦਾ ਹੋਇਆ ਉਸ ਦਾ ਮੋਬਾਈਲ ਚੁੱਕ ਲਿਆਂਦਾ ਹੈ, ਬੜੀ ਆਰਾਮ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਅਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਸਵੀਰਾਂ Ludhiana ਦੇ ਡਾਬਾ ਰੋਡ ਦੀਆਂ ਨੇ। ਜੇਕਰ ਤੁਸੀਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਹੋ ਤਾਂ ਹੁਣ ਜ਼ਰਾ ਸਤਰਕ ਹੋ ਜਾਓ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਲੁਟੇਰੇ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਆਏ ਦਿਨ ਅਜਿਹੀਆਂ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ। ਇਹ ਤਸਵੀਰਾਂ Ludhiana ਦੇ ਡਾਬਾ ਰੋਡ ਦੀਆਂ ਸਾਹਮਣੇ ਆਈਆਂ ਨੇ। ਕਿਸ ਕਦਰ ਦੇਖੋ ਕਿ ਇੱਕ ਨੌਜਵਾਨ ਦੇ ਨਾਲ ਲੁੱਟ-ਖੋਹ ਦੀ ਵਾਰਦਾਤ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਲੁਟੇਰੇ ਫਰਾਰ ਹੋ ਜਾਂਦੇ ਨੇ। ਨੌਜਵਾਨ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਲੁਟੇਰਿਆਂ ਨੂੰ ਨਹੀਂ ਫੜ ਪਾਉਂਦਾ।